ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਂ ਕਿਹਾ ਮੈਂ ਆਪਦੀ ਮਾਂ ਨੂੰ ਮਿਲਿਆ ਵਾਂ, ਕਿੰਨਾ ਟਾਈਮ ਹੋ ਗਿਆ ਮਿਲੀ ਹੀ ਨਹੀਂ।
ਅੱਛਾ ਅੱਛਾ, ਜਿਹੜਾ
ਹੁਣ ਤੂੰ ਆਉਂਦੀ ਨਹੀਂ ਉਧਰ, ਦੁਕਾਨ ਵਾਲੇ ਪਾਸੇ ਵੀ ਨਹੀਂ ਆਉਂਦੀ।
ਹਾਂਜੀ ਹਾਂਜੀ, ਨਹੀਂ ਜਾਂ ਗਰਮੀ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ।
ਹੋਰ ਮਾਂ ਠੀਕ ਹੋ?
ਹਾਂਜੀ, ਠੀਕ।
ਚਲੋ ਮੈਂ ਕਿਹਾ ਮਾਂ ਨੂੰ ਮੈਂ ਥੋੜੀ ਸੇਵਾ ਕਰਿਆ ਵਾਂ।
ਗਰਮੀ ਬਹੁਤ ਜ਼ਿਆਦਾ।
ਲੈ ਮਾਂ ਸੇਵਾ ਲੈ ਲਾ।
ਹਾਂਜੀ, ਉਮਰ ਕਰੇ ਮਾਤਾ ਰਾਣੀ ਤੇਰੀ ਬੇਟੀ ਕਰੇ।
ਹੋਰ ਮਾਂ ਠੀਕ ਆ ਮਾਂ?
ਹਾਂਜੀ, ਸੁਣਾ ਆ ਹੁਣ ਤੁਰਨ ਫਿਰਨ ਜੋਗੇ ਨਹੀਂ ਨਾ ਰਹੇ, ਨਹੀਂ ਟੁਰਨ ਹੁੰਦਾ।
ਕੋਈ ਨਾ ਮਾਂ, ਆਈ ਤਾਂ ਤੇਰੀਆਂ ਅਸੀਸਾਂ ਲੈਣੀਆਂ ਮਾਂ, ਤੇਰੀਆਂ ਦੁਆਵਾਂ ਲੈਣੀਆਂ ਮਾਂ।
ਹਾਂਜੀ, ਅੱਛਾ ਅੱਛਾ, ਅਸੀਂ ਕਹਿੰਦੇ ਦੁੱਧ ਪੁੱਤ ਦੇਵੇ ਵਾਹਿਗੁਰੂ, ਚੜ੍ਹਦੀ ਕਲਾ ਰੱਖੀ ਹੈ ਨਾ, ਬਹੁਤਾ ਬੱਚਾ ਕਾਰੋਬਾਰ ਵਧਾਵੇ।
ਬਸ ਬਸ ਬਸ। ਮਾਂ ਮੈਂ ਤੇਰਾ ਪੁੱਤ ਆ ਗੁਰਪ੍ਰੀਤ ਸਿੰਘ।
ਹਾਂਜੀ, ਅੱਛਾ ਜੀ।
ਹਾਂ ਮਾਂ, ਤੇਰਾ ਕੀ ਨਾਂ?
ਮੇਰੇ ਨਾਂ ਦਰਸ਼ਨ ਕੌਰ।
ਦਰਸ਼ਨ ਕੌਰ।
ਆਹੋ, ਦਰਸ਼ਨ ਕੌਰ।
ਮੇਰੀ ਮਾਂ ਦਾ ਨਾਮ ਵੀ ਦਰਸ਼ਨ ਹੀ ਆ, ਉਹਦਾ ਨਾਂ ਸੁਖਦਰਸ਼ਨ ਕੌਰ ਆ।
ਅੱਛਾ ਜੀ, ਮਾਂ ਹੀ ਆ, ਅਸੀਂ ਵੀ ਮਾਂ ਹੀ ਆ। ਹਾਂਜੀ, ਮਾਵਾਂ ਸਾਂਝੀਆਂ ਹੁੰਦੀਆਂ।
ਹਾਂ ਤੂੰ ਵੀ ਮਾਂ ਹੀ ਆ ਮੇਰੀ।
ਹਾਂਜੀ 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 ਜੈ ਮਾਂ।
ਓ ਮੇਰੀ ਮਾਂ। ਮਾਂ ਦਰਸ਼ਨਾ, ਥੋੜਾ ਦਰਸ਼ਨਾ, ਤੂੰ ਕਿੰਨਾ ਪੜ੍ਹੀ ਆ?
ਹਾਂ, ਹਾਂਜੀ। ਕੋਈ ਵੀ ਨਹੀਂ ਇੰਨਾ ਡਰ ਉਹ ਭਰਦੇ ਸੀ, ਅਸੀਂ ਡਰ ਜਾਂਦੇ ਖੱਤਿਆਂ 'ਚ ਫੇਰ ਮੁੜ ਕੇ ਆ ਜਾਂਦੇ।
ਪੜ੍ਹੀ ਨਹੀਂ? ਮੇਰੀ ਬੇਬੇ 10 ਪੜ੍ਹੀ ਹੋਈ ਸੀ। ਅੱਛਾ, ਸਕੂਲੇ ਗਈ ਨਹੀਂ?
ਆਹੋ, ਅਸੀਂ ਪੜ੍ਹੇ ਸੀ, ਠੀਕ ਹੈ। ਝੂਠ ਨਹੀਂ ਨਾਲ ਜਾਣਾ।
ਪਹਿਲਾਂ ਸਕੂਲੇ ਜਾਂਦੇ ਹੁੰਦੇ ਸੀ?
ਜਾਂਦੇ ਫੇਰ ਤੁਰ ਕੇ ਆ ਜਾਂਦੇ, ਕੁੱਟਦੇ ਤਲੀਆਂ ਦੇ ਡੰਡੇ ਮਾਰਦੇ, ਡੰਡੇ ਮਾਰਦੇ, ਹੁਣ ਵੀ ਮਾਰਦੇ।
ਅੱਛਾ, ਡੰਡੇ ਮਾਰਦੇ ਸੀ ਮਾਸਟਰ।
ਉਹ ਕਹਿੰਦੇ ਜੋ ਮਰਜ਼ੀ ਕਰੋ।
ਹਾਂ ਉਦੋਂ ਕੁੱਟਦੇ ਹੁੰਦੇ ਸੀ ਮਾਸਟਰ।
ਮਧੂ ਸਖਤੀ ਸੀ ਸਾਡੇ ਬਾਰੇ, ਸਖਤੀ।
ਸਹੀ ਗੱਲ ਆ, ਉਦੋਂ ਬਹੁਤ ਅਸੀਂ ਵੀ ਡੰਡੇ ਬਹੁਤ ਖਾਦੇ ਆ ਮਾਂ।
ਹਾਂਜੀ ਹਾਂਜੀ।
ਅਸੀਂ ਤਾਂ ਐਂ ਨੀਲ ਪਾ ਆਂਦਾ ਸੀ ਮਾਸਟਰ ਮਾਰ ਕੇ ਡੰਡਾ ਠੰਡ 'ਚ।
ਆਹੋ, ਕਹਿੰਦੇ ਕੰਮ ਨਹੀਂ, ਮੇਰੀ ਪਾਣੀ ਪੀਣ ਗਰਮੀ ਬਹੁਤ ਹੈ।
ਸਹੀ, ਪਾਣੀ ਪੀ ਲਾ ਮਾਂ, ਪਾਣੀ ਪੀ ਲਾ। ਬਹਿ ਜਾ ਮਾਂ, ਬੈਠ ਕੇ ਗੱਲਾਂ ਕਰਦੇ ਨਹੀਂ ਆਪਾਂ।
ਬੈਠੀ ਮੈਂ ਚਾਹ ਲੈਣ ਚੱਲੀ ਉੱਥੇ।
ਚਾਹ ਮੰਗਾਓ ਕਾਕਾ, ਦੋ ਚਾਰ ਕੰਬਲਿਆਂ ਦੇ ਥੱਲੇ ਰੱਖਣ ਨੂੰ।
ਨਹੀਂ, ਉੱਥੇ ਆਪੇ ਲੈ ਲੈਣੀ, ਉਹ ਆਪੇ ਲੈ ਲੈਣੀ,
ਸੱਤੂ ਓਏ, ਥੱਲੇ ਰੱਖਣ ਨੂੰ ਕੰਬਲਿਆਂ ਤੇ। ਦੋ ਤਿੰਨ ਕੱਪ ਚਾਹ ਕਹਿ ਕੇ ਵਧੀਆ ਜੀ ਬੇਬੇ ਵਾਸਤੇ।
ਉੱਥੇ ਲੈ ਲੈਣੀ। ਹੁਣ ਦੁੱਧ ਚਾਹ, ਗਰਮੀ ਬੜੀ ਹੈ।
ਹੋਰ ਸੁਣਾ ਬੇਬੇ?
ਹਾਂਜੀ, ਠੀਕ ਹੈ ਜੀ। ਇਹ ਕੀ ਕਰਦੇ ਵੇ?
ਇਹ ਤਾਂ ਮੁੰਡੇ ਇਧਰੋਂ ਆਏ ਸੀ ਸਾਡੇ ਨਾਲ, ਇੱਕ ਮੁੰਡਾ ਸੀ ਨਾਲ ਦਾ, ਉਹਦਾ ਨਾਂ ਸੀਗਾ ਇਸ਼ਪ੍ਰੀਤ ਸਿੰਘ।
ਅੱਛਾ ਅੱਛਾ, ਗੁਆ
ਉਹਦੀ ਉਮਰ 20 ਸਾਲ ਦੀ ਸੀ ਮਾਂ ਸਾਰੀ ਹੋਈ, 20 ਸਾਲ ਦੀ।
ਕਿੰਨੀ? ਅੱਛਾ, ਆਏ ਓਏ।
ਉਹ ਮਰ ਗਿਆ ਮੁੰਡਾ ਬੇਬੇ। ਮਾਂ ਤੁਸੀਂ ਕਿੰਨੇ ਭੈਣ ਭਰਾ ਸੀ?
ਅਸੀਂ ਪੰਜ ਭੈਣਾਂ, ਇੱਕ ਭਰਾ, ਦੋ ਭਰਾ ਸੀ, ਇੱਕ ਪੂਰਾ ਹੋ ਗਿਆ।
ਪੰਜ ਭੈਣਾਂ, ਦੋ ਭਰਾ ਸੀਗੇ, ਇੱਕ ਪੂਰਾ ਹੋ ਗਿਆ, ਤੇ ਭੈਣਾਂ ਪੰਜ ਸੀ।
ਹਾਂਜੀ, ਆ ਦੋ, ਉਹ ਇੱਕ ਚਲਾ ਗਿਆ, ਕੁਆਰਾ ਹੀ ਸੀ ਉਹ ਵੀ ਕੁਆਰਾ ਹੀ।
ਹੈਂ, ਤੇ ਪੰਜ ਭੈਣਾਂ ਤੇ ਤੋਂ ਵੱਡੀਆਂ ਸੀ ਕਿ ਛੋਟੀਆਂ ਸੀ?
ਇੱਕ ਮੇਰੇ ਤੋਂ ਵੱਡੀ ਹੈ, ਤਿੰਨ ਛੋਟੀਆਂ, ਦੂਜੇ ਨੰਬਰ ਮੈਂ।
ਅੱਛਾ, ਦੂਜੇ ਨੰਬਰ ਤੇ ਤੂੰ ਆ। ਤੇ ਉਹ ਵਿਆਹੀਆਂ ਹੋਈਆਂ?
ਅੱਜ ਸਾਰੇ ਵਿਆਹ ਹੋਏ, ਪਿਤਾ ਜੀ ਵੀ ਚਲੇ ਗਏ।
ਸਾਰੇ ਵਿਆਹੇ ਹੋਏ ਆ। ਤੇਰਾ ਵਿਆਹ ਮਾਂ ਕਿੱਥੇ ਹੋਇਆ ਸੀ?
ਮੇਰਾ ਇੱਧਰ ਹੀ ਹੈ, ਬਟਾਲੇ।
ਬਟਾਲੇ ਬਾਬੇ ਨਾਨਕ ਦੇ ਸਹੁਰੀ ਵਿਆਹੀ ਆ।
ਆਹੋ ਆਹੋ ਆਹੋ, ਕੋਲ ਹੀ ਅਸੀਂ ਰਹਿੰਦੇ, ਮੈਂ ਜਿੱਥੇ ਕੰਧ ਸਾਹਿਬ ਹੈ ਨਾ, ਉੱਥੇ ਅਸੀਂ ਨਾਲ ਹੀ ਰਹਿੰਦੇ, ਘਮਿਆਰਾਂ ਦੇ ਮਹੱਲੇ।
ਹਾਂ ਅੱਛਾ, ਕੰਧ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ ਹੀ।
ਘਮਿਆਰਾਂ ਦਾ ਮਹੱਲਾ ਦੇਖਿਆ? ਖਾਈਆਂ ਖਾਈਆਂ ਖਾਈਆਂ, ਉਹ ਰਹਿੰਦੇ ਗੁਰਦਾਸਪੁਰ, ਉਹ ਰਹਿੰਦੇ।
ਹਾਂ ਹਾਂ, ਸੁਣਿਆ ਤਾਂ ਹੈਗਾ, ਦੇਖਿਆ ਨਹੀਂ। ਅੱਛਾ ਉੱਥੇ ਨਹੀਂ ਪ੍ਰੇਮ, ਇੱਕ ਉੱਥੇ ਪ੍ਰੇਮ ਬਸਤੀ ਹੈ, ਪ੍ਰੇਮ ਨਗਰ ਕਿ ਨਹੀਂ, ਪ੍ਰੇਮ ਬਸਤੀ ਵੀ ਹੈ ਉੱਥੇ।
ਆਹੋ, ਹੁਣ ਪੈ ਗਈਆਂ ਏ, ਪਹਿਲਾਂ ਤੇ ਖਾਈਆਂ ਹੁੰਦੀਆਂ।
ਹਾਂ ਪਹਿਲਾਂ ਤਾਂ ਖਾਈਆਂ ਹੀ ਸੀ ਉੱਥੇ।
ਹਾਂ,
ਤੇ ਮਾਂ ਕਿੰਨੇ ਬੱਚੇ ਤੇਰੇ?
ਮੇਰੇ ਇੱਕ ਮੁੰਡਾ ਹੈ, ਦੋ ਕੁੜੀਆਂ।
ਇੱਕ ਮੁੰਡਾ। ਕੀ ਨਾਮ ਆ ਮੁੰਡੇ ਦਾ?
ਮੁੰਡੇ ਦੇ ਨਾਂ ਮੈਨੂੰ ਆਣਾ ਨਹੀਂ, ਹੱਥ ਰਖਾਇਆ, ਕੀ ਕਹਿੰਦੇ ਡਕੋਏ ਬਾਬਾ ਬੁੱਢਾ ਸਾਹਿਬ ਦੇਖਾ, ਉਹ ਨਾਂ ਰੱਖਦਾ ਹੈ ਉੱਥੇ ਬਾਬਾ ਬੁੱਢਾ ਸਾਹਿਬ ਦਾ।
ਅੱਛਾ, ਇਹ ਬਾਬਾ ਕਿਹੜਾ ਕਿਹੜਾ ਸ਼ਹਿਰ? ਹਾਂ, ਬਾਬਾ ਬੁੱਢਾ ਸਾਹਿਬ।
ਡਕੋਇਆ ਨਹੀਂ ਦੇਖਿਆ? ਤਕੀਆ ਤਕੀਏ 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 ਜਾਂਦੇ।
ਹਾਂ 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 ਹਾਂ। ਅੱਛਾ ਅੱਛਾ ਅੱਛਾ, ਰਣਜੀਤ।
ਰਣਜੀਤ ਹੈ ਉਹ ਤਾਂ ਕਈ ਨਾ ਪਾਏ, ਉਹਨਾਂ ਨੇ ਰੱਖਿਆ ਰਣਜੀਤ।
ਤੇ ਤੇਰਾ ਪਿੰਡ ਕਿਹੜਾ ਮਾਂ?
ਅਸੀਂ ਇੱਥੇ ਹੀ ਰਹਿੰਦੇ ਬਸਤੀਆਂ 'ਚੋਂ, ਇੱਥੇ ਹੀ ਕੰਮ ਕਰਦਾ ਕਰਾ ਸਾਡਾ ਕੋਈ ਇੱਧਰ ਰਹਿੰਦੇ ਦਾਨਸ਼ ਹੁੰਦਾ ਦੇਖੀ ਪੁਸਤਕ ਕਿੱਲਾ ਗਾ ਖੜਾ।
ਕਿਹੜੀ ਬਸਤੀ 'ਚ ਮਾਂ? ਨਹੀਂ, ਆਪਣੇ ਬਟਾਲੇ ਕਿ ਬਟਾਲੇ ਕਹਿੰਦੇ ਤੁਸੀਂ ਕਿ ਜਲੰਧਰ?
ਨਹੀਂ ਨਹੀਂ, ਉਹ ਗੁਰਦਾਸਪੁਰ ਦਾ ਸੀ, ਅਸੀਂ ਬਟਾਲੇ ਸੀ।
ਇਹ ਤੁਸੀਂ ਬਟਾਲੇ ਸੀ।
ਜਦੋਂ ਵਿਆਹ ਉਹ ਇੱਥੇ ਹੀ ਕੰਮ ਕਰਦਾ ਸੀ, ਜਿੱਦਾਂ ਵੇਈਏ ਕਰਦੇ ਇੱਥੇ ਅਸੀਂ ਕਿਰਾਇਆ ਕਰੂਇਆ ਤੇ ਰਹਿੰਦੇ।
ਤੇ ਮਾਂ ਜਲੰਧਰ ਕੀ ਹੈ ਤੁਹਾਡਾ? ਜਲੰਧਰ, ਜਲੰਧਰ ਕਿਰਾਏ ਤੇ ਰਹਿੰਦੇ ਜੀ।
ਆਹੋ ਬਈ 100 ਰੁਪਏ ਕਿਰਾਏ ਤੇ ਰਹਿੰਦੇ, ਝੂਠ ਕਿਉਂ ਬੋਲਣਾ? ਕੋਈ ਗੱਡੀ ਤੇ ਕਦੀ ਕਿਤੇ ਪਲਾਟਾਂ 'ਚ ਕਿਰਾਏ 'ਚ ਅਸੀਂ ਏਦਾਂ ਹੀ ਧੱਕੇ ਖਾਂਦੇ।
ਤੇ ਮਾਂ ਮੁੰਡਾ ਤੇਰਾ ਕਿੱਥੇ ਗਿਆ?
ਹੁਣ ਉਹ ਮਰ ਗਿਆ। ਉਹ ਮੁੰਡੇ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਿਆ, ਮੁੰਡਾ ਤੇ ਮੁੰਡੀ ਫਿਰਦੇ ਨੇ।
ਅੱਛਾ, ਇੱਥੇ ਹੀ ਫਿਰਦੇ ਆ ਮੁੰਡੀ ਕੁੜੀਆਂ।
ਆ ਬੇਟੀਆਂ ਵਿਆਹੀਆਂ। ਉਹ ਲੜਦੇ ਵੀ ਹੈਗੇ ਨਾ ਜਿਹੜੇ ਆਪਣੀ ਮਰਜ਼ੀ ਨਾਲ ਕਰਾ, ਮਗਰੋਂ ਲੜਾਈ ਅੱਜ। ਸਤਿ ਸ੍ਰੀ ਅਕਾਲ ਜੀ।
ਤੇ ਮਾਂ ਤੇਰੇ ਘਰ ਵਾਲਾ ਤੇਰੇ?
ਅੱਜ ਕੀ ਹੋਇਆ? ਉਹ ਮਰ ਗਏ ਸੀ, ਐਕਸੀਡੈਂਟ ਹੋਇਆ ਸੀ, ਬੜਾ ਪੈਸਾ ਲਾਇਆ ਸੀ, ਜਗ੍ਹਾ ਵੀ ਲਈ ਸੀ।
ਓਹੋ,
ਝੂਠ ਕੇ ਬੋਲਣਾ?
ਕੀ ਨਾਂ ਸੀ ਬਾਪੂ ਦਾ?
ਲੁਧਿਆਣੇ ਗਏ।
ਬਾਪੂ ਦਾ ਕੀ ਨਾਂ ਸੀ?
ਉਹਨਾਂ ਬਲਵਿੰਦਰ।
ਬਲਵਿੰਦਰ ਸਿੰਘ।
ਹਾਂ,
ਕੀ ਕੰਮ ਕਰਦੇ ਸੀ?
ਇੱਥੇ ਆ ਦੱਸੀ ਕਦੇ ਚਾਹ ਬਣਾਉਂਦੇ ਸੀ, ਦਿਹਾੜੀ ਦੱਪਾ ਕਰਦੇ ਸੀ। ਉਹ ਇੱਥੇ ਰਹਿੰਦਾ ਸੀ ਜਲੰਧਰ ਹੀ, ਪਹਿਲਾਂ ਤੋਂ ਰਹਿੰਦਾ ਸੀ, ਵਿਆਹ ਉੱਥੇ ਹੋਇਆ।
ਪਰ ਮਾਂ ਹੁਣ ਤੂੰ ਐ ਕਿੰਨੀ ਮਾੜੀ ਹਾਲਤ 'ਚ ਰਹਿੰਦੀ ਆ, ਕਿੰਨੇ ਕੱਪੜੇ ਗੰਦੇ ਹੋਏ ਪਏ ਆ।
ਹਾਂਜੀ, ਫਿਰ ਕੀ ਕਰੀਏ, ਪਾਣੀ ਪੀਣ ਨੂੰ ਨਹੀਂ ਮਿਲਦਾ ਮੰਦਿਰਾਂ 'ਚ, ਮੁਸ਼ਕਲ ਮਿਲਦਾ, ਠੀਕ ਹੈ ਨਾ?
ਤੇ ਮਾਂ ਇੱਥੇ ਮੰਦਿਰ ਦੇ ਬਾਹਰ ਹੀ ਰਹਿੰਦੀ ਆ ਬਸ?
ਹਾਂਜੀ, ਉਹ ਬਾਹਰ ਬੈਠੀ ਇੱਕ ਜਨਾਨੀ ਹੋਰ ਬੈਠੀ।
ਰੋਟੀ ਪਾਣੀ ਕੋਈ ਲੋਕ ਦੇ ਦਿੰਦੇ ਆ?
ਮੈਂ ਕਿਹਾ ਕੀ ਹੋ ਗਿਆ ਹੈਂ?
ਰੋਟੀ ਪਾਣੀ ਲੋਕ ਦੇ ਦਿੰਦੇ ਆ? ਹੈ
ਹਾਂਜੀ, ਲੋਕ ਦੇ ਜਾਂ ਮਾਤਾ ਰਾਣੀ ਦਿੰਦੀ, ਪਰਮਾਤਮਾ ਦਿੰਦਾ ਹੈ।
ਆ, ਪਰਮਾਤਮਾ ਦਿੰਦਾ।
ਪਰਮਾਤਮਾ ਇਹਨਾਂ ਨੂੰ ਲੋਕਾਂ ਨੂੰ ਕਹਿ
ਸੱਤੂ ਕਿੱਧਰ ਗਿਆ
ਇਹ ਕਰਦੇ ਕੀ ਵੇ?
ਭਾਜੀ, 8-9 ਸਾਲਾਂ ਤੋਂ ਨਾ ਪਹਿਲਾਂ ਗੀਤਾ ਮੰਦਿਰ ਦੇ ਬਾਹਰ ਬੈਠਦੇ ਸੀਗੇ।
ਹੈਂ?
ਜੀ?
ਆਹੋ, ਉਹਨਾਂ ਨੂੰ
5 ਸਾਲ ਮੈਂ ਉਹਨਾਂ ਨੂੰ ਇਹਨਾਂ ਨੂੰ ਉੱਥੇ ਦੇਖਿਆ, ਮੈਂ 10 ਸਾਲ ਹੋ ਗਏ ਇਹਨਾਂ ਨੂੰ ਦੇਖਦੇ।
ਆਹੋ, ਪਹਿਲਾਂ
ਅੱਛਾ ਜੀ,
ਇਹ ਗੀਤਾ ਮੰਦਿਰ ਦੇ ਬਾਹਰ ਬੈਠਦੇ ਸੀ, ਉੱਥੇ ਅਸੀਂ ਇਹਨਾਂ ਨੂੰ
ਉੱਧਰ ਵੀ ਜਾਂਦੇ, ਹਾਂਜੀ, ਉਹਨਾਂ ਨੂੰ ਪਤਾ।
ਖੁੱਲੇ ਪੈਸੇ।
ਸੇਵਾ ਪਾਣੀ ਦਿੰਦੇ ਸੀ।
ਤੇ ਕੀ ਕਰਨਾ ਹੈ?
ਹੁਣ ਪਿਛਲੇ 4 ਸਾਲਾਂ ਤੋਂ ਇਸ ਮੰਦਿਰ ਦੇ ਬਾਹਰ ਬੈਠਦੇ ਤੇ 8, 9, 9, 10 ਸਾਲਾਂ ਤੋਂ ਇਸ ਮੰਦਿਰਾਂ ਦੇ ਬਾਹਰ ਹੀ।
ਚੈਨਲ ਕਰਦੇ ਵੇ
ਅੱਛਾ,
ਹਾਂ ਹਾਂ,
ਇੱਥੇ ਆਇਆ।
ਤੇ ਬਾਈ ਤੇ ਫਿਰ ਇਹਦੇ ਪਰਿਵਾਰ ਬਾਰੇ ਕੁਝ ਪਤਾ ਕਿ
ਕੋਈ ਨਹੀਂ, ਨਹੀਂ ਨਾ ਜੀ ਨਾ। ਇਹ ਸ਼ੁਰੂ ਤੋਂ ਇਕੱਲੇ ਹੀ ਮੈਂ ਇਹਨਾਂ ਨੂੰ ਦੇਖਿਆ।
ਉਹ ਵਿਆਹੇ ਨੇ ਉਹ
ਮਤਲਬ ਗੀਤਾ ਮੰਦਿਰ 5-6 ਸਾਲ ਜੋ ਮੇਰੇ ਬੇਟੇ ਛੋਟੇ ਹੁੰਦੇ ਸੀ ਨਾ, ਤੇ ਉੱਥੇ ਉਹਨਾਂ ਨੇ ਬਾਹਰ ਬੈਠੇ ਰਹਿਣਾ, ਇਹਨਾਂ ਨੂੰ ਖਾਣ ਪੀਣ ਨੂੰ ਦੇ ਦੇਣਾ। ਹੁਣ ਪਿਛਲੇ 4 ਕੁ ਸਾਲਾਂ ਤੋਂ ਅਸੀਂ ਇਹਨਾਂ ਨੂੰ ਮਹਾਲਕਸ਼ਮੀ ਮੰਦਿਰ ਦੇ ਬਾਹਰ ਦੇਖਦੇ ਪਏ ਹਾਂ।
ਆ ਜਾਣ
ਇਕੱਲੇ ਹੀ ਹੁੰਦੇ ਹਮੇਸ਼ਾ।
ਕੱਲੇ ਨੇ?
ਹਾਂ ਹਾਂ ਹਾਂ।
ਠੀਕ ਹੈ ਮਾਂ, ਕੱਲੇ ਹੀ ਰਹਿੰਦੇ ਹੋ ਹੈ?
ਉਹਨਾਂ ਨੂੰ ਪਤਾ।
ਰਾਤ ਨੂੰ ਮਾਂ ਫਿਰ ਕਿੱਥੇ ਸੌ ਜਾਂਦੇ?
ਹਾਂਜੀ, ਉਹ
ਇੱਥੇ ਹੀ?
ਮੰਦਿਰ।
ਆਹੋ, ਰਾਤ ਨੂੰ।
ਇੱਥੇ ਮੰਦਿਰ ਦੇ ਬਾਹਰ ਹੀ ਸੌ ਜਾਂਦੇ ਹੋ ਮਾਂ?
ਹਾਂਜੀ ਹਾਂਜੀ ਹਾਂਜੀ,
ਹਾਲੇ ਮਾਂ ਥੋੜੇ ਪੈਸੇ ਹੋਰ ਰੱਖ ਲੈ, ਲੈਣੇ ਆ?
ਦੇ ਦੋ, ਤੁਹਾਡੀ ਖੁਸ਼ੀ ਹੈ, ਖੁਸ਼ੀ ਨਾਲ ਕੋਈ ਦੇਵੇ, ਠੀਕ ਹੈ ਨਾ? ਮੰਗਣੀ ਥੋੜੇ ਜਿੰਨੇ ਦੇਣੇ ਦੇ ਦੇ। ਇੱਥੇ ਕਿਹੜਾ ਮੇਰਾ ਲਿਖਣਾ ਥੋੜ੍ਹਾ।
ਸਾਰਿਆਂ ਨੂੰ।
ਤੇਰੇ ਹੀ ਆ ਮਾਂ।
ਅੱਛਾ, ਉਹ ਉਹਦੇ ਪਰਮਾਤਮਾ ਦਾ, ਸਾਡਾ ਕੁਛ ਨਹੀਂ।
ਸਹੀ ਗੱਲ ਆ,
ਸਾਡੀ ਤਾਂ ਇਹ ਵੀ ਨਹੀਂ ਹੈਗੀ ਆ ਜਿਹੜਾ ਇਹ ਕਿਰਾਏ ਤੇ ਕਹਿੰਦੇ ਮਕਾਨ ਆਇਆ, ਇਹ ਆਪਣਾ ਨਹੀਂ ਹੈਗਾ।
ਸਹੀ। ਵਾਹਿਗੁਰੂ ਵਾਹਿਗੁਰੂ।
ਠੀਕ ਹੈ ਨੀ? ਕਹਿੰਦੇ ਕਿਰਾਏ ਤੇ ਮਕਾਨ ਆ, ਕਿਰਾਏ ਦੇ ਮਕਾਨ ਹੈ, ਕੀ ਪਤਾ ਕਿਹੜੀ ਘੜੀ ਅਗਲੇ ਖਾਲੀ ਕਰਾ ਲੈਂਦਾ, ਰੂਹ ਆਪਣੇ ਕੋਲ ਰੱਖ ਲੈਂਦਾ।
ਯਾਨੀ ਕਿ ਸਰੀਰ ਵੀ ਜਿਹੜਾ ਕਿਰਾਏ ਦਾ ਮਕਾਨ ਹੀ ਆ। ਹਾਂ, ਤੇ ਮਾਂ ਫਿਰ ਇਸ
ਤੁਸੀਂ ਵੀ ਇਹਨਾਂ ਨਾਲ ਹੀ ਹੋ, ਸਾਰੇ ਇਕੱਠੇ।
ਹਾਂ ਇਕੱਠੇ ਹੀ ਆ ਮਾਂ।
ਅਰੇ ਕਰਦੇ ਕੀ ਵੇ, ਕੁਛ ਕਰਦੇ ਵੇ ਹੈ ਨਾ?
ਹਾਂ ਮਾਂ, ਅਸੀਂ ਤੈਨੂੰ ਮਿਲਣ ਆਏ ਸੀਗੇ।
ਅੱਛਾ ਜੀ, ਪਤਾ ਨਹੀਂ ਮੈਨੂੰ।
ਹਾਂ, ਸਾਨੂੰ ਐਂ ਲੱਗਿਆ ਵੀ ਜਲੰਧਰ ਸ਼ਹਿਰ ਸਾਡੀ ਮਾਂ ਸੜਕਾਂ ਤੇ ਰਹਿੰਦੀ ਆ ਵਿਚਾਰੀ, ਰਾਤ ਨੂੰ ਹੁਣ ਗਾਂਹ ਠੰਡ ਕਿੰਨੀ ਹੋ ਜਾਣੀ ਆ ਵੀ ਸੜਕਾਂ ਤੇ ਪੈਂਦੀ।
ਅੱਛਾ, ਹਾਂਜੀ ਹਾਂਜੀ।
ਅਸੀਂ ਚਾਹੁੰਦੇ ਸੀਗੇ।
ਉਹ ਕੋਈ ਨਹੀਂ, ਚੰਗਾ ਸਗੋਂ ਮਰੀਏ, ਮਰਨਾ ਤੇ ਮਰਨਾ।
ਨਹੀਂ ਮਾਂ, ਮਰਨਾ ਕਿਉਂ ਆ, ਹਜੇ ਤਾਂ ਜਿਉਣਾ ਮੇਰੀ ਮਾਂ ਦਰਸ਼ਨਾਂ ਨੇ।
ਉਹ ਤੇ ਜਿੰਨੀ ਲਿਖੀ ਹੋਣੀ ਹੈ, ਪਤਾ ਨਹੀਂ।
ਕੁੜੇ ਦਰਸ਼ੋ, ਜਿਉਣਾ ਹਜੇ ਤੂੰ।
ਅੱਛਾ ਹੈ।
ਹਾਂ ਕੁੜੇ ਦਰਸ਼ੋ, ਤੈਨੂੰ ਲੈਣ ਆਏ ਆ ਅਸੀਂ।
ਹਾਂਜੀ।
ਲੈ ਫੜ ਚਾਹ ਪੀ। ਲਓ ਵੀਰੇ, ਤੁਸੀਂ ਵੀ ਲਓ। ਨਾਮ ਕੱਪ ਲੈ ਉਥੋਂ ਸਟੀਲ ਵਾਲਾ।
ਗਰਮੀ।
ਬੇਬੇ ਦੋ ਪਾਲਾ ਕੱਪ ਆ ਤਾਂ ਭੁਰਾ ਭੁਰਾ ਕੱਪੀਆਂ ਜੀ।
ਨਹੀਂ ਨਹੀਂ, ਬਸ ਬਹੁਤ ਹੈ, ਇੱਕ ਹੀ ਬਹੁਤ ਹੈ ਗਰਮੀ।
ਅੱਛਾ,
ਉਹਨਾਂ ਨੂੰ ਦੇਵੋ ਸਾਰਿਆਂ ਨੂੰ, ਬਹਿ ਜਾਓ।
ਆ ਪੀਣਗੇ ਪੀਣਗੇ। ਮਾਂ ਜਿਵੇਂ ਸਿਰ 'ਚ ਵੀ ਕਿਵੇਂ ਆ ਜਟਾਵਾਂ ਬਣੀਆਂ ਪਈਆਂ ਪਿੱਛੇ,
ਉਹ ਸਭ ਕੁਝ ਠੀਕ ਹੈ,
ਨਹਾਉਣਾ ਧੋਣਾ, ਲੀੜੇ ਕੱਪੜੇ ਪਾਉਣੇ, ਸੋਹਣੇ ਕੱਪੜੇ ਪਾ, ਬੰਗਾ ਬੁੰਗਾ ਪਾ ਕੇ ਮਾਤਾ ਰਾਣੀ ਦੀ ਥੋੜੀ ਜਿਹੀ ਥੋੜੀ।
ਏਦਾਂ ਹੀ ਹੈ। ਉਹ ਬਸ ਕਰੋ, ਬਸ ਕਰੋ, ਬਹੁਤ, ਉਹ ਬਹੁਤ ਹੈ ਗਰਮੀ ਇੰਨੀ ਆ।
ਬਸ ਬਸ, ਹੋਰ ਨਾ ਪਾਈ, ਮੈਨੂੰ ਨਾ ਪਾਈ।
ਮੇਰੇ ਕੋਲ ਦੁਕਾਨ ਹੈ, ਇੰਨੀ ਗਰਮੀ ਆ, ਉਹਨਾਂ ਨੂੰ ਦੇਵੋ ਸਾਰਿਆਂ ਨੂੰ ਥੋੜ੍ਹੀ ਥੋੜ੍ਹੀ ਅੱਧੀ
ਆ ਕੱਪ ਲੈ ਚੱਕ ਲਾ ਦੂਜੇ। ਸਾਰੇ ਪੀਓ ਵੀ ਸਾਰੇ। ਬੇਬੇ ਵੱਲੀਓ ਚਾਹ ਵੱਜ
ਅੱਧੇ ਦੇ ਕਿੱਦਾਂ ਦਾ ਕੰਮ।
ਦਰਸ਼ੋ, ਬੇਬੇ ਵੱਲੀਓ ਚਾਹ ਵਾ। ਹੈਂ ਬੇਬੇ, ਜਿਹੜੇ ਤੇਰੇ ਭਰਾ ਉਹ ਕਿਹੜੇ ਸ਼ਹਿਰ ਰਹਿੰਦੇ ਆ?
ਹਾਂ, ਉਹ ਆਪਣੇ ਘਰ, ਮੇਰਾ ਇੱਕ ਭਰਾ ਹੈ ਸਾਰਾ, ਉੱਧਰ ਹੀ ਰਹਿੰਦੇ ਬਟਾਲੇ ਆ ਸਵਾ।
ਕਿਹੜੇ ਸ਼ਹਿਰ ਰਹਿੰਦਾ ਉਹ? ਬਟਾਲੇ ਹੀ ਆ। ਤੇਰੇ ਪੇਕੇ ਬਟਾਲੇ ਆ?
ਆਹੋ,
ਤੇਰੇ ਸਹੁਰੇ ਕਿੱਥੇ ਆ ਫਿਰ?
ਸਹੁਰੇ ਗੁਰਦਾਸਪੁਰ।
ਸਹੁਰੇ ਗੁਰਦਾਸ ਬਟਾਲਾ ਵੀ।
ਹਾਂ, ਉਹ ਇੱਥੇ ਕੰਮ ਕਰਦੇ ਜਿੱਦਾਂ ਵੀ ਇਹ ਨਹੀਂ ਆਏ, ਕਿਰਾਏ ਤੇ ਰਹਿੰਦੇ ਸੀ ਅਸੀਂ, ਵਿਆਹ ਤੇ ਉੱਧਰ ਹੀ ਹੋਏ।
ਅੱਛਾ ਅੱਛਾ। ਤੇ ਘਰ ਵਾਲਾ ਕੀ ਕੰਮ ਕਰਦਾ ਸੀ ਤੁਹਾਡੇ?
ਉਹ ਦਿਹਾੜੀ ਰਸਕਾ, ਉਹ ਚਿੜੀਆਂ ਛਿੱਕੇ ਬਣਾਉਂਦਾ, ਕਦੀ ਕੁਛ ਕਦੀ ਕੁਛ, ਤਾਂ ਤੇ ਇੱਥੇ ਆਇਆ।
ਡੈਥ, ਮੌਤ ਕਿਵੇਂ ਹੋ ਗਈ ਉਹਦੀ?
ਹੈਂ, ਐਕਸੀਡੈਂਟ ਹੋਇਆ,
ਮੌਤ ਕਿਵੇਂ ਹੋ ਗਈ? ਐਕਸੀਡੈਂਟ ਹੋ ਗਿਆ।
6 ਸਾਲ ਮੰਜੇ ਤੇ ਰਿਹਾ, ਪਤਾ ਨਹੀਂ, 6 ਸਾਲ ਮੰਜੇ ਤੇ ਰਿਹਾ।
ਤੇ ਬੇਬੇ ਮੁੰਡਾ ਤੇਰਾ
ਮੁੰਡਾ ਕੰਮ ਕਰਦਾ ਸੀ ਇੱਧਰ ਜੋਤੀ ਚੌਕ ਸ਼ੋਰੂਮ ਦੇਖਿਆ, ਉੱਥੇ ਕੰਮ ਕਰਦਾ ਸੀ, ਕੰਮ ਕਰਦਾ ਸੀ ਉੱਥੇ ਇੱਧਰ ਜੋਤੀ ਚੌਕ।
ਕਿਹੜਾ ਸ਼ੋਰੂਮ? ਕਿਹੜੇ ਸ਼ੋਰੂਮ 'ਚ?
ਉਹਨਾਂ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ।
ਜੋਤੀ। ਆਪਦੀ ਮਰਜ਼ੀ ਨਾਲ ਵਿਆਹ ਕਰਾ ਲਿਆ।
ਉਹ ਕੁੜੀਆਂ ਆਉਂਦੀਆਂ ਸੀ ਉੱਥੇ, ਖਾਣਾ ਖੁਣਾ ਮਿਲਦਾ ਨਾ, ਤੇ ਉਹਨਾਂ ਨੇ ਆਪਣੀ ਮਰਜ਼ੀ ਨਾਲ, ਉਹ ਆਪਣੀ ਮਰਜ਼ੀ, ਉਹ ਵੱਖਰੇ ਰਹਿੰਦੇ।
ਕਿ ਕਾਹਦਾ ਸ਼ੋਰੂਮ ਆ?
ਸਾਡੇ ਕੋਲ ਆਏ, ਆਪਾਂ ਕੱਢ ਦਿੱਤਾ ਸੀ।
ਜੋਤੀ ਸ਼ੋਰੂਮ ਕਿਹੜਾ ਜੀ? ਜੋਤੀ ਸ਼ੋਰੂਮ ਜੋਤੀ ਚੌਂਕ।
ਕੱਪੜੇ ਦਾ ਜੋਤੀ ਚੌਕ ਦੇ ਨਾਲ ਹੀ ਹੈ, ਰੋਟੀ ਵੀ ਬਣਦੀ ਹੈ, ਵੱਡਾ, ਸਭ ਤੋਂ ਵੱਡਾ, ਬੜੀ ਵਧੀਆ ਜਗ੍ਹਾ ਹੈ, ਉੱਥੇ ਕੰਮ ਕਰਦੇ।
ਅੱਛਾ, ਉੱਥੇ ਕੰਮ ਕਰਦਾ। ਕੀ ਨਾਮ ਆ ਮੁੰਡੇ ਦਾ ਤੇਰੇ ਦਾ?
ਉਹਨੇ ਵਿਆਹ ਕਰਾ ਲਿਆ, ਬਲਵਿੰਦਰ।
ਬਲਵਿੰਦਰ ਸਿੰਘ। ਠੀਕ ਆ ਮਾਂ।
ਨਹੀਂ, ਮੋਨਾ ਹੈ ਸਿੰਘ। ਕੋਈ ਨੀ।
ਹੋਰ ਮੈਂ ਬਿਸਕੁਟ ਵਗੈਰਾ ਖਾਣਾ ਕੋ ਮੰਗਾਈਏ?
ਨਾ ਨਾ, ਕੁਛ ਨਹੀਂ ਖਾਣਾ।
ਬਿਸਕੁਟ ਮੰਗਾ ਲੈਂਦੇ ਆ,
ਰੋਟੀ ਨਹੀਂ ਨਹੀਂ, ਰੋਟੀ ਖਾਧੀ, ਕੁਛ ਨਹੀਂ,
ਕੋਈ ਸਮੋਸਾ ਵਗੈਰਾ।
ਕੁਛ ਖਾਣਾ ਹੀ ਨਹੀਂ, ਦਿਲ ਨਹੀਂ ਕਰਦਾ, ਇੰਨੀ ਗਰਮੀ, ਰੋਟੀ ਵਾਧੂ ਪਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਕ ਜਨਾਨੀ ਉਹ ਹੋ ਗਈ।
ਅਸੀਂ ਬੈਠੇ ਹਾਂ ਜੀ ਜਲੰਧਰ, ਜਲੰਧਰ ਸ਼ਹਿਰ ਦੇ ਵਿੱਚ। ਕਿੱਥੇ ਬੈਠੇ ਜੀ ਆਪਾਂ? ਜੇਲ੍ਹ ਚੌਂਕ ਆ, ਮਾਤਾ ਮਹਾਲਕਸ਼ਮੀ ਮਾਤਾ ਦਾ ਮੰਦਿਰ ਆ, ਉਹਦੇ ਬਿਲਕੁਲ ਬਾਹਰ ਬੈਠੇ ਆ, ਨਾਲ ਹੀ ਪਿੱਛੇ ਮਹਾਲਕਸ਼ਮੀ ਮਾਤਾ ਦਾ ਮੰਦਿਰ ਆ।
ਆ ਜੇ
ਤੇ ਉੱਥੇ ਇੱਕ ਅੱਜ ਮਾਂ ਮਿਲੀ ਸਾਨੂੰ। ਮਾਂ ਦੇ ਹਾਲਾਤ ਆਪਣੇ ਆਪ 'ਚ ਬਿਆਨ ਕਰਦੇ ਆ ਵੀ ਮਾਂ ਕਿਹੜੇ ਹਾਲਾਤਾਂ 'ਚ। ਇਹ ਮਾਂ ਦਾ ਨਾਂ ਦਰਸ਼ਨਾ ਕੌਰ ਆ, ਪਤੀ ਦਾ ਨਾਂ ਬੇਬੇ ਬਾਪੂ ਦਾ ਕੀ ਨਾਂ ਸੀ?
ਪਤਾ ਨਹੀਂ ਬਾਪੂ ਦੇ ਨਾਂ ਕੀ ਸੀ ਮੈਨੂੰ ਚੇਤਾ ਪਤਾ ਨਹੀਂ ਕੀ ਉਹਨਾਂ ਦੇ ਨਾਂ।
ਘਰ ਵਾਲੇ ਦਾ ਤੁਹਾਡੇ ਦਾ? ਬਲਵਿੰਦਰ ਸਿੰਘ ਮਾਤਾ ਜੀ ਦੇ ਬੇਟੇ ਦਾ ਨਾਮ ਆ, ਤੇ ਘਰ
ਨਹੀਂ, ਬਲਵਿੰਦਰ ਮੁੰਡਾ ਹੈ, ਪਰ ਪਤੀ ਦਾ ਮੈਨੂੰ ਚੇਤਾ ਭੁੱਲ ਗਿਆ, ਪਤਾ ਨਹੀਂ
ਵਾਲੇ ਦਾ ਨਾਮ ਵੀ ਹੁਣੀ ਬੇਬੇ ਨੇ ਦੱਸਿਆ ਸੀ ਜੀ ਇਹ।
ਐਦਾਂ ਹੀ ਹੈ ਕੋਈ। ਨਹੀਂ, ਘਰ ਵਾਲੇ ਦੇ ਨਾਂ ਸਾਡੀ ਕਹਿੰਦੇ ਗੁੱਡੇ ਦਾ ਗੁੱਡਾ, ਗੁੱਡਾ ਕਹਿੰਦੇ ਸੀ ਨਾ ਮੁੰਡੇ ਨੂੰ, ਗੁੱਡੇ ਦੇ ਰਣਜੀਤ, ਗੁੱਡੇ ਦੇ ਰਣਜੀਤ ਹੈ, ਘਰ ਵਾਲੇ ਨਾਂ ਬਲਵਿੰਦਰ।
ਅੱਛਾ, ਰਣਜੀਤ, ਘਰ ਵਾਲੇ ਦਾ ਨਾਮ ਬਲਵਿੰਦਰ। ਤੇ ਮਾਤਾ ਪੰਜ ਭੈਣਾਂ ਸੀ, ਇੱਕ ਭਰਾ ਮਾਤਾ ਦਾ, ਇੱਕ ਭਰਾ ਹੋਰ ਸੀ ਉਹ ਮਰ ਗਿਆ, ਦੋ ਭਰਾ ਤੇ ਪੰਜ ਭੈਣਾਂ ਸੀ।
ਪਤਾ ਨੀ ਕੀ ਕਰਨਾ ਉਹ
ਪਰ ਅੱਜ ਇਹ ਮਾਂ ਕੱਖੋਂ ਹੌਲੀ ਹੋਈ ਬੈਠੀ ਆ। ਇੱਥੇ 7-8 ਸਾਲ ਹੋ ਗਏ ਮੰਦਿਰ ਦੇ ਬਾਹਰ ਰਹਿੰਦੀ ਆ।
ਉਹਨਾਂ ਦੇ
ਪਹਿਲਾਂ ਗੀਤਾ ਮਾਤਾ ਮੰਦਿਰ ਦੇ ਬਾਹਰ ਸੀਗੇ ਤੇ ਹੁਣ ਮਹਾਲਕਸ਼ਮੀ ਮੰਦਿਰ ਦੇ ਬਾਹਰ।
ਤੇ ਸਾਡੀ ਕਿਹੜੀ ਥਾਂ ਬਾਹਰ ਹੀ ਰਹਿੰਦੇ, ਮਕਾਨ ਤੇ ਹੈ,
ਮਾਂ ਕਹਿੰਦੀ ਮੈਂ ਰਾਤ ਨੂੰ ਗੁਰਦੁਆਰੇ ਜਾ ਕੇ ਪੈ ਜਾਂਦੀ ਆ।
ਕਿਰਾਇਆ ਤੇ ਰਹਿੰਦੇ ਸੀ, ਉਹ ਮਰ ਗਏ, ਫਿਰ ਕੀ ਖੱਜਲ ਹੋ, 100 ਰੁਪਏ ਕਿਰਾਏ ਤੇ ਰਹਿੰਦੀ, 200 400।
ਪਹਿਲਾਂ ਕਿਰਾਏ ਤੇ ਰਹਿੰਦੇ ਸੀਗੇ, ਘਰ ਵਾਲਾ ਮਰ ਗਿਆ, ਮੁੜ ਕੇ ਕਿਰਾਏ ਤੇ ਰਹਿਣ ਜੋਗੀ ਵੀ ਨਹੀਂ ਰਹੀ ਵਿਚਾਰੀ।
ਕਿਤੇ ਕੋਈ ਸਮਾਨ ਰੱਖ ਲਿਆ, ਕਿਤੇ ਕੋਈ ਸਮਾਨ ਰੱਖ ਲਿਆ ਕਿਸੇ ਨੇ। ਇੱਕ ਨੇ ਪੱਖਾ ਰੱਖ ਲਿਆ ਸੀ, 700 ਪੱਖਾ, 300 ਰੁਪਈਆ ਸੀ, 350 ਰੁਪਈਆ।
ਅੱਛਾ, ਲੋਕਾਂ ਨੇ ਦੱਬ ਲਿਆ, ਐਂ ਦੱਬ ਲਿਆ,
ਇੱਥੇ ਹੀ ਰਹਿੰਦੇ ਨਹਿਰ ਵਾਲ ਲੋਰੀਏ ਲੋਰੀਏ, ਜਾਣਦੇ ਹੋਣੇ ਭਾਵੇਂ ਤੁਸੀਂ ਉਹਨਾਂ ਦਾ ਪਤਾ ਜੀ, ਉਹਨਾਂ ਦਾ ਤਾਰੇ ਹੋਰੀ ਮਨਜੀਤ ਜੀਤ ਉਹ ਬੜੀ ਦੇਰ ਦਾ ਦੱਬਿਆ, ਕੀ ਕਰਨਾ ਸੀ ਪੱਖਾ।
ਉਹਨਾਂ ਨੇ ਦੱਬ ਲਿਆ ਸਮਾਨ। ਹਾਂ ਹਾਂ, ਆਪਾਂ ਕਰੀਏ ਗੱਲ ਉਹਨਾਂ ਨਾਲ, ਚੱਲੀਏ ਆਪਾਂ।
ਬੜੇ ਪੱਕੇ, ਬੜੇ ਪੱਖੇ ਜੀਵੀ ਰਹਿ ਗਈ ਤੇ ਬੜੇ ਪੱਖੇ, ਪੱਖੇ ਦੇ ਬਗੈਰ ਹੀ ਚੰਗੇ।
ਬੜੇ ਪੱਖੇ,
ਅਸੀਂ ਕੱਚੇ ਕੂਲੇ ਨਹੀਂ ਹੈਗੇ, ਸਮਝ ਲੱਗੀ?
ਬੜੇ ਵੱਡੇ ਦਿਲ ਵਾਲੀ ਆ ਬੇਬੇ।
ਕਹਿੰਦੇ ਸੀ ਅਸੀਂ ਤੇ ਬੰਦਾ ਨਹੀਂ ਉਹ ਦੇਣ ਵਾਲਾ ਜਿਸਨੇ ਇਹ ਦਿਆ।
ਕਹਿੰਦੀ ਇਹ ਸਰੀਰ ਆ ਨਾ, ਕਹਿੰਦੀ ਇਹ ਕਿਰਾਏ ਦਾ ਮਕਾਨ ਆ, ਕਹਿੰਦੀ ਪਤਾ ਨਹੀਂ ਕਦੋਂ ਖਾਲੀ ਕਰਾ ਲੈਣਾ ਉਹਨੇ।
ਹਾਂ, ਤੇ ਹੋਰ ਅਸੀਂ ਆਪਣਾ ਲੈ ਕੇ ਆਏ, ਰੋਜ਼ ਦੋ ਦੋ ਕਿਰਿਆ ਹੁੰਦੀਆਂ, ਰੋਜ਼ ਕਿਰਿਆ। ਅਸੀਂ ਵੀ ਜਾਣਾ। ਉਹ ਬੁੱਢੇ ਨਹੀਂ ਸੀ ਜੰਮੇ, ਜੋ ਬੱਚੇ ਹੀ ਜੰਮੇ ਸੀ।
ਬੱਚੇ ਹੀ ਜੰਮੇ ਸੀ ਮਾਂ, ਸਹੀ ਗੱਲ ਆ ਮਾਂ।
ਮੈਂ ਸਭ ਕੁਝ ਸੁਣਾ ਸੁਣਾਇਆ, ਮੈਂ ਛੋਟੀ ਨੇ ਸੁਣਾ। ਉਹ ਜਿੱਥੇ ਲਿਖੇ ਹੋਣੇ ਉੱਥੇ ਕਰਮ ਹੁੰਦੇ ਨਾ, ਵਿਆਹ ਸ਼ਰਾਬੀਆਂ ਨਾਲ ਹੋ ਗਿਆ, ਐ ਹਿਸਾਬ ਹੈ।
ਤੇ ਮਾਂ ਸਾਡੀ ਬੜੀਆਂ ਸਿਆਣੀਆਂ ਗੱਲਾਂ ਕਰਦੀ ਆ, ਬੜੀ ਸਿਆਣੀ ਗੁਣੀ ਗਿਆਨੀ ਮਾਂ ਵਾ ਸਾਡੀ ਇਹ।
ਉਹ ਕੀ ਲੈ ਸੋ ਜਾਂਦੀ ਆ ਬੈ ਨਾ ਕੁਛ ਲੈ ਕੇ ਆਇਆ, ਨਾ ਕੁਛ ਲੈ ਕੇ ਆਇਆ, ਸੁੱਖ ਲੈਣ ਆਇਆ, ਰੱਬ ਨੂੰ ਯਾਦ, ਨਾ ਰੱਬ ਨੂੰ ਯਾਦ ਕੀਤਾ, ਨਾ ਸੁੱਖ ਲਿਆ, ਸਭ ਕੁਛ।
ਪਰ ਗੱਲ ਕਰਮਾਂ ਦੀ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਸ ਮਾਂ ਦੀ ਸੇਵਾ ਸਾਡੇ ਕਰਮਾਂ 'ਚ ਲਿਖੀ ਹੋਵੇ, ਅਸੀਂ ਅੱਜ ਲਿਜਾ ਸਕੀਏ।
ਹੁਣ ਕੀ ਹੋਣਾ, ਹੁਣ ਤਿਆਰੀਆਂ, ਹੁਣ ਤਿਆਰੀਆਂ, ਪਤਾ ਨੀ ਕੀ ਕਰਨਾ।
ਤੁਸੀਂ ਵੀ ਅਰਦਾਸ ਕਰਿਓ ਮਾਤਾ ਦਰਸ਼ਨ ਕੌਰ ਵਾਸਤੇ, ਇਹਨਾਂ ਦੀ ਆਉਣ ਵਾਲੀ ਜ਼ਿੰਦਗੀ ਵਾਸਤੇ।
ਦੱਸਣਾ ਕਹਿੰਦੇ ਦੱਸੋ ਕੋਈ ਦੱਸਣਾ।
ਪਤਾ ਨਹੀਂ ਬੰਦਾ ਅੱਜ ਦਾ ਮੈਂ ਮੈਂ ਕਰਦਾ ਤੁਰਿਆ ਫਿਰਦਾ, ਮੇਰੀ ਮੇਰੀ ਕਰਦਾ ਤੁਰਿਆ ਫਿਰਦਾ। ਅੱਜ ਅਸੀਂ ਜਲੰਧਰ ਆਏ ਸੀ, ਸਾਡੀ ਟੀਮ ਦੇ ਮੈਂਬਰ ਇਸ਼ਪੀਰ ਸਿੰਘ ਕਾਲੜਾ, ਉਹ ਵੀਰ ਚੜ੍ਹਾਈ ਕਰ ਗਿਆ। ਉਹਦੀ ਥੋੜ੍ਹੀ ਜਿਹੀ ਸਮੱਸਿਆ ਆਈ, ਬੁਖਾਰ ਚੜ੍ਹਿਆ, 3 ਦਿਨਾਂ ਬਾਅਦ ਡਾਕਟਰ ਕਹਿੰਦੇ ਲੀਵਰ ਫੇਲ ਹੋ ਗਿਆ। DMC hospital 'ਚ ਬੱਚੇ ਦੀ ਡੈਥ ਹੋ ਗਈ। 20 ਸਾਲ ਦਾ ਗੱਭਰੂ ਸੀ। ਤੇ ਦੂਜੇ ਪਾਸੇ ਅੱਜ ਇੱਕ ਪਾਸੇ ਇਸ ਮਾਂ ਨੂੰ ਮਿਲੇ ਆ, ਮਾਂ ਦੀ 70 ਸਾਲ ਦੀ ਉਮਰ ਆ ਲਗਭਗ, 10 ਸਾਲਾਂ ਤੋਂ ਸੜਕਾਂ ਤੇ ਰਹਿਣ ਲਈ ਮਜਬੂਰ ਆ। ਇਹ ਸਭ ਕਰਮ, ਆਪੋ ਆਪਣੇ ਕਰਮ, ਅਸੀਂ ਆਪਣੀਆਂ ਆਪਣੀਆਂ ਮੁਕੱਦਰ ਦੀਆਂ ਇਹ ਲਕੀਰਾਂ ਲਿਖਾ ਕੇ ਲੈ ਕੇ ਆਏ ਆ। ਜਿੱਦਾਂ ਜਿੱਦਾਂ ਜਿਵੇਂ ਜਿਵੇਂ ਜਿੱਥੇ ਜਿੱਥੇ ਉਸੇ ਤਰ੍ਹਾਂ ਹੋਈ ਜਾਣਾ ਸਭ।
8-9 ਸਾਲ
ਕੋਈ ਬਦਲ ਨਹੀਂ ਸਕਦਾ, ਕੋਈ ਕਿਸੇ ਦੇ ਕਰਮਾਂ ਦਾ ਖੋਹ ਨਹੀਂ ਸਕਦਾ, ਕੋਈ ਕਿਸੇ ਦੇ ਕਰਮਾਂ ਨੂੰ ਧੋ ਨਹੀਂ ਸਕਦਾ। ਉਹਦੀ ਇਜਾਜ਼ਤ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਅੱਜ ਅਸੀਂ ਆਪਣੇ ਆਪ ਨੂੰ ਬਹੁਤ ਵਡਭਾਗੇ ਸਮਝਦੇ ਹਾਂ ਵੀ ਜਿਹੜੀ ਗੁਰੂ ਸਾਹਿਬ ਨੇ ਸਾਡੀ ਇਹ ਡਿਊਟੀ ਲਾਈ ਆ। ਨਹੀਂ, ਅਸੀਂ ਤਾਂ ਕਲਯੁਗੀ ਪਾਪੀ ਸੀ, ਅਸੀਂ ਤਾਂ ਚੋਰ ਉਚੱਕੇ ਸੀ, ਪਰਮਾਤਮਾ ਨੇ ਸਾਨੂੰ, ਉਸ ਅਕਾਲ ਪੁਰਖ ਨੇ ਸਾਨੂੰ ਸੇਵਾ ਬਖਸ਼ੀ। ਅਸੀਂ ਤਾਂ ਉਹ ਢਾਬਾ ਵੀ ਦੱਬਣ ਦੀ ਨੀਅਤ ਨਾਲ ਗਏ ਸੀ, ਗੁਰੂ ਸਾਹਿਬ ਨੇ ਆਪਦੀ ਵੀ ਦਾਨ ਕਰਾਤੀ ਸੱਚੇ ਪਾਤਸ਼ਾਹ ਨੇ। ਇਹ ਉਹਦੇ ਰੰਗ ਆ ਸਭ। ਪਰ ਅੱਗੋਂ ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਇਹਨਾਂ ਮਾਵਾਂ ਦੇ ਪੁੱਤ ਬਣ ਸਕੀਏ। ਇਸ ਤਰ੍ਹਾਂ ਰੁਲਦੀਆਂ ਹੋਈਆਂ ਸਾਡੀਆਂ ਮਾਵਾਂ ਨੂੰ ਦੇਖ ਕੇ ਦੁੱਖ ਵੀ ਬੜਾ ਹੁੰਦਾ ਵੀ ਅੱਜ ਦਾ ਸਮਾਜ ਕਿੰਨਾ ਪੱਥਰ ਦਿਲ ਹੋਈ ਜਾਂਦਾ। ਇਸ ਮਾਂ ਦੇ ਕਿੰਨੇ ਭਾਣਜੇ ਭਾਣਜੀਆਂ ਹੋਣਗੇ ਜਿਹੜੇ ਮਾਸੀ ਮਾਸੀ ਕਹਿੰਦੇ ਸੀ ਇਹਨੂੰ ਪਹਿਲਾਂ। ਇਸ ਮਾਂ ਦੇ ਭਤੀਜੇ ਭਤੀਜੀਆਂ ਵੀ ਇਸੇ ਸ਼ਹਿਰ 'ਚ ਹੀ ਰਹਿੰਦੇ ਆ ਜਿਹੜੇ ਭੂਆ ਭੂਆ ਕਰਦੇ ਸੀ। ਬਾਕੀ ਦਰਾਣੀ ਜਠਾਣੇ ਇਹਨਾਂ ਦੇ ਕਿੰਨੇ ਹੋਣਗੇ, ਚਾਚੀ ਤਾਈ ਕਹਿਣ ਵਾਲੇ ਕਿੰਨੇ ਹੋਣਗੇ। ਪਰ ਅੱਜ ਇਸ ਮਾਂ ਨੂੰ ਕੋਈ ਆਪਣਾ ਕਹਿਣ ਵਾਲਾ ਕੋਈ ਨਹੀਂ ਮਿਲ ਰਿਹਾ। ਮਾਂ ਦਾ ਪੁੱਤ ਵੀ ਇਸੇ ਸ਼ਹਿਰ 'ਚ ਹੀ ਰਹਿੰਦਾ, ਕਹਿੰਦੇ ਉਹਨੇ ਵਿਆਹ ਕਰਾ ਲਿਆ, ਬਸ ਮੁੱਖ ਘੁਮਾ ਲਿਆ।
ਥੋੜੇ ਪਿੱਛੇ ਜੀ ਨਹੀਂ ਲੜਦੇ ਸੀ। ਅਬ ਉੱਧਰ ਤਾਂ ਨਹੀਂ ਗਿਆ, ਉਹ ਲੜਦੇ ਸੀ ਆਪ ਵਿੱਚ, ਉਹ ਵੱਖਰਾ ਗਿਆ, ਵੱਖਰੀ ਗਈ, ਪਤਾ ਨਹੀਂ ਕਿੱਥੇ ਕਿੱਥੇ।
ਮਾਂ ਕਹਿੰਦੀ ਮਿਲਿਆ ਹੁਣ ਤਾਂ ਬੁਲਾਉਂਦਾ ਵੀ ਨਹੀਂ।
ਜਦੋਂ ਦਾ ਵਿਆਹ ਕਰਾਇਆ ਉਹਦਾ ਦੇਖਦਾ ਵੀ ਨਹੀਂ। ਇਹ ਅੱਜ ਦੇ ਇਨਸਾਨ ਦੀ ਫਿਤਰਤ ਹੀ ਇਦਾਂ ਦੀ ਹੋਈ ਜਾਂਦੀ ਹੈ। ਕੋਈ ਮੀਰੇ ਮਰੇ, ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਅੱਜ ਦਾ ਇਨਸਾਨ ਸੈਲਫਿਸ਼ ਹੁੰਦਾ ਜਾ ਰਿਹਾ। ਪਰ ਸਾਡੇ ਪਤਾ ਨਹੀਂ ਕਿਹੜੇ ਕੋਈ ਚੰਗੇ ਕਰਮ ਸੀ ਜਿਹੜੀ ਗੁਰੂ ਸਾਹਿਬ ਨੇ ਇਸ ਤਰ੍ਹਾਂ ਦੀ ਸਾਨੂੰ ਸੇਵਾ ਬਖਸ਼ੀ ਆ। ਸਾਡੇ ਜਲੰਧਰ ਤੋਂ ਟੀਮ ਦੇ ਮੈਂਬਰ ਖੜੇ ਨੇ, ਦਮਨ ਵੀਰੇ ਹੁਣੀ ਸਾਰੇ। ਇਹਨਾਂ ਸਾਰੇ ਵੀਰਾਂ ਭਰਾਵਾਂ ਦੀ ਸਪੋਰਟ ਨਾਲ, ਸੰਗਤ ਦੇ ਸਹਿਯੋਗ ਨਾਲ ਅੱਜ ਸੁਪਨਿਆਂ ਦੇ ਘਰ ਵਿੱਚ ਕਰੀਬ ਅਸੀਂ 1000 ਮੈਂਬਰ ਰਹਿੰਦੇ ਆ। ਬਸ ਅਰਦਾਸ ਕਰਿਓ ਅਸੀਂ ਇਸ ਆਪਣੀ ਮਾਂ ਦੀ ਸੇਵਾ ਕਰ ਸਕੀਏ, ਸੰਭਾਲ ਕਰ ਸਕੀਏ, ਇਹਨੂੰ ਬਣਦਾ ਮਾਣ ਸਤਿਕਾਰ ਦੇ ਸਕੀਏ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਸਰਬੱਤ ਦਾ ਭਲਾ ਕਰਨ। ਜਿਹੜਾ ਇੰਨੀ ਗਰਮੀ ਨਿਕਲ ਕੇ ਗਈ ਆ, ਹੁਣ ਆਹ ਇੰਨਾ ਮੀਂਹ ਆਇਆ।
ਸਮਝ ਲੱਗੀ ਨਾ?
ਸਹੀ ਗੱਲ ਆ ਮਾਂ,
ਰੱਬ ਨੂੰ ਮੰਨਣ ਵਾਲੇ ਨੂੰ ਕੋਈ ਚੀਜ਼ ਦੀ ਕਮੀ ਨਹੀਂ ਹੁੰਦੀ। ਗੱਲ ਨੂੰ ਕਿਤੇ ਝਗੜਾ ਨਹੀਂ। ਹਾਂ,
ਬਿਲਕੁਲ ਸਹੀ ਗੱਲ ਆ ਮਾਂ ਤੇਰੀ। ਆਹ ਦੇ ਬੇਬੇ, ਇਹ ਮੇਰੀ ਭੈਣ ਆ ਸਤਵੀਰ ਕੌਰ, ਇਹ ਮੇਰੀ ਭੈਣ ਆ, ਇਹ ਮੇਰੀ ਬੇਟੀ ਆ, ਇਹਦਾ ਨਾਂ ਭਵਨਜੋਤ ਕੌਰ ਆ।
ਆ ਜਾਓ, ਆ ਜਾਓ। ਸਤਿ ਸ੍ਰੀ ਅਕਾਲ ਜੀ। ਹਾਂਜੀ, ਕਹਿੰਦਾ ਮੇਰੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਠੀਕ ਹੋ? ਹਾਂਜੀ, ਠੀਕ ਆ ਜੀ, ਠੀਕ ਆ ਜੀ। ਹਾਂਜੀ, ਬਹਿ ਜਾਓ, ਬਹਿ ਜਾਓ ਸਾਹਮਣੇ ਬਹਿ ਜਾਓ, ਬਹਿ ਕੇ ਬਹਿ ਜਾਓ। ਹਾਂਜੀ, ਬਹਿ ਜਾਓ ਉੱਥੇ। ਉਹ ਕੰਬਲ ਵਿਛਾ ਲਓ।
ਕੋਈ ਗੱਲ ਨਹੀਂ, ਆਈ ਠੀਕ।
ਮਿੱਟੀ ਤੇ ਨਹੀਂ ਇੱਥੇ। ਮੈਂ ਕਿਹਾ ਮਿੱਟੀ ਨਹੀਂ ਹੈਗੀ, ਸਾਫ ਹੀ ਹੈ।
ਕੋਈ ਨਾ ਬੇਬੇ, ਕੋਈ ਨਾ, ਦੇਖ ਅਸੀਂ ਤੈਨੂੰ ਲੈਣ ਆਏ ਆ ਮਾਂ ਤੇਰੀ ਸੇਵਾ ਵਾਸਤੇ।
ਹਾਂ, ਮਿੱਟੀ ਦਾ। ਨਹੀਂ, ਮੈਂ ਨਹੀਂ ਜਾਣਾ।
ਅਸੀਂ ਚਾਹੁੰਦੇ ਆ ਸਾਡੀ ਮਾਂ ਸੜਕਾਂ ਤੇ ਨਾ ਰੁਲੇ।
ਨਹੀਂ, ਮੈਂ ਨਹੀਂ ਜਾਣਾ, ਮੈਂ ਅਜੇ ਇੱਥੇ ਹੀ ਰਹਿ।
ਚੱਲ ਗੇੜਾ ਕੱਢ ਕੇ ਮੁੜੇ ਆਈ।
ਨਹੀਂ ਮਾਂ, ਮੁੜ ਆਇਓ ਗੇੜਾ ਕਰ, ਇੱਕ ਵਾਰੀ ਦੇਖਿਆ ਜਾ ਕੇ,
ਨਹੀਂ ਨਹੀਂ, ਮੇਰਾ ਸਾਰਾ ਸਮਾਨ ਪਿਆ, ਮੈਂ ਨਹੀਂ ਜਾਣਾ। ਮੈਂ ਅਜੇ ਨਹੀਂ, ਮੈਂ ਨਹੀਂ ਜਾਣਾ।
ਜੇ ਵਧੀਆ ਨਾ ਲੱਗੂਗਾ ਫੇਰ ਆ ਜੀ।
ਮੇਰਾ ਮੁੰਡਾ ਆਏਗਾ ਸਾਡੇ ਕੋਲ ਆ, ਸਾਨੂੰ ਪਤਾ ਲੱਗੇਗਾ ਇੱਥੇ ਰਹਿੰਦੇ ਰਹਿੰਦੇ, ਫੇਰ ਅਸੀਂ ਸਾਰੀ ਉਮਰ ਜਾਣਾ ਹੀ ਜਾਣਾ।
ਨਹੀਂ ਮਾਂ, ਆ ਦੇਖ, ਇੱਕ ਮਿੰਟ ਮਾੜਾ ਦੇਖੀ, ਦੇਖ ਮਾਂ ਕਿਵੇਂ ਜਟਾਵਾਂ ਦਾ ਗੁੱਛਾ ਕਿੱਡਾ ਬਣਿਆ ਪਿਆ।
ਉਹ ਕੋਈ ਗੱਲ ਨਹੀਂ ਹੈ, ਕੱਟ ਲੈਵਾਂਗੇ। ਉਹ ਐ ਕਟੋ ਜਾਂਦੇ ਉਹ ਫਿਰ ਨਹੀਂ, ਪਾਣੀ ਪੂਣੀ ਚੰਗੀ।
ਨਹੀਂ ਉੱਠ ਖੜ ਦਰਸ਼ਨਾ, ਇਹਦਾ ਨਾਂ ਦਰਸ਼ਨਾ, ਦਰਸ਼ੋ ਆ ਕੁੜੀ ਦਾ ਨਾਂ।
ਹਾਂਜੀ, ਆਹ
ਚੱਲ ਉੱਠ ਖੜ ਮਾਂ, ਖੜੇ
ਗੇੜਾ ਤਾਂ ਦੇ ਲੈ ਸਾਡੇ ਨਾਲ।
ਨਹੀਂ ਨਹੀਂ, ਮੈਂ ਨਹੀਂ ਜਾਣਾ।
ਤਾਂ ਹੋ, ਓ ਖੜੀ ਤਾਂ ਹੋ ਮਾਂ, ਓਏ ਉੱਠ ਮਾਂ ਉੱਠ।
ਨਹੀਂ, ਮੇਰਾ ਇੱਥੇ ਸਮਾਨ ਪਿਆ ਹੈ। ਹਾਂ, ਨਹੀਂ, ਮੈਂ ਨਹੀਂ ਜਾਣਾ।
ਓਏ ਐਵੇਂ ਨਹੀਂ ਜਿੱਦ ਕਰੀ ਦੀ ਹੁੰਦੀ ਬੇਬੇ।
ਨਹੀਂ ਤੇ ਗੇੜਾ ਕੱਢ ਕੇ ਮੈਂ ਜਾਣਾ ਹੀ ਨਹੀਂ ਹੈ। ਕੀ ਗੱਲ, ਮੇਰਾ ਉੱਥੇ ਗਠੜੀ ਪਈ, ਕੱਪੜੇ ਪਏ ਆ।
ਚੱਲ ਮਾਂ ਗਠੜੀ ਕੋਲ ਚੱਲ।
ਉਹ ਕੀ ਗੱਲ, ਕਿਸੇ ਨੇ ਕਿਹਾ ਨਾ, ਇਹ ਕੀ ਗੱਲ ਆ?
ਨਹੀਂ ਨਹੀਂ, ਕਿਸੇ ਨੇ ਨਹੀਂ ਕਿਹਾ।
ਫੇਰ ਕਰ ਉਹ ਇੱਕ ਜਨਾਨੀ ਮੇਰੇ ਨਾਲ ਬੈਠੀ।
ਮੈਂ ਆਪਦੀ ਮਾਂ ਨੂੰ ਰੋਲ ਆ, ਉਹਨੂੰ ਵੀ ਲੈ ਚੱਲਦੇ, ਉਹਨੂੰ ਵੀ ਲੈ ਚੱਲਦੇ, ਉਹਨੂੰ ਵੀ ਲੈ ਚੱਲਦੇ ਮਾਂ,
ਹਾਂ, ਉਹ ਜਨਾਨੀ ਇੱਕ ਮੇਰੇ ਨਾਲ ਉੱਥੇ ਬੈਠੀ।
ਉਹਨੂੰ ਵੀ ਲੈ ਚੱਲਦੇ ਮਾਂ। ਹੋਰ ਗੱਡੀ
ਹਾਂ,
ਸਮਾਨ ਲੈ ਲਿਆ, ਸਮਾਨ ਲੈ ਲਿਆ।
ਦੇਖ
ਸਾਰੀ ਮੇਰੀ ਉੱਥੇ ਗਠੜੀ ਪਈ, ਰੋਟੀ ਉੱਥੇ ਪਈ ਐ ਤੇ ਪੈਸੇ ਪੂਸੇ ਹੈ।
ਲੈ ਲੈਨੇ ਮਾਂ, ਗਠੜੀ ਵੀ ਲੈ ਲੈਨੇ ਮਾਂ। ਗਠੜੀ 'ਚ ਪੈਸੇ ਹੈਗੇ ਆ? ਗਠੜੀ 'ਚ ਪੈਸੇ ਆ?
ਹਾਂ, ਇਹਦੇ ਚ ਪੈਸੇ
ਇਹਦੇ 'ਚ ਪੈਸੇ ਆ ਤਾਂ ਲੈ ਲਾ ਫਿਰ ਤੂੰ।
ਤੇ ਫਿਰ ਕਾਹਦੇ ਤੇ ਲੈ ਕੇ ਚੱਲੇ? ਹਾਂ
ਆ ਮੇਰੀ ਮਾਂ ਵਾ ਤੂੰ, ਦਰਸ਼ਨ ਐ ਨਹੀਂ ਕਰਨਾ।
ਹਾਂ, ਕਹਿੰਦੇ ਗੇੜਾ ਕੱਢ ਕੇ ਆ ਜਾਏ ਤੇ ਕਾਹਦੇ ਤੇ ਲੈ ਕੇ ਜਾਣਾ?
ਹਾਂ ਗੇੜਾ ਤੇ ਗੱਡੀ 'ਚ ਜਾਣਾ, ਉਹ ਖੜੀ ਗੱਡੀ ਆਪਣੀ।
ਉਹ ਕੀ ਗੱਲ?
ਮੇਰੀ ਮਾਂ ਨਹੀਂ ਤੂੰ ਆ ਬੇਬੇ?
ਨਹੀਂ, ਮੈਂ ਨਹੀਂ ਜਾਣਾ। ਨਹੀਂ, ਤੁਸੀਂ ਪੈਸੇ ਲੈ ਜਾ, ਮੈਂ ਨਹੀਂ ਜਾਣਾ, ਏਦਾਂ ਨਹੀਂ ਜਾਣਾ।
ਨਾ ਨਾ ਮੇਰੀ ਬੇਬੇ ਨਾ।
ਨਹੀਂ ਨਹੀਂ, ਮੇਰਾ ਸਾਰੇ ਸੂਟ ਪਏ ਉੱਥੇ।
ਕਿੰਨੇ ਸੂਟ ਆ ਨਹੀਂ ਤੇਰੇ?
ਹਾਂ, ਜਿੰਨੇ ਮਰਜ਼ੀ ਹੋਣ।
ਤੈਨੂੰ ਮੈਂ ਨਵੇਂ ਸੂਟ ਲੈ ਦੂੰ ਵਧੀਆ ਪਾਪਲੀਨ ਦੇ, ਟੈਰੀਕੌਟ ਦੇ।
ਨਹੀਂ ਨਹੀਂ ਨਹੀਂ, ਮੈਂ ਨਹੀਂ ਜਾਣਾ।
ਲੈ ਤੈਨੂੰ ਸੂਟ ਮੈਂ ਲੈ ਕੇ ਦਊਂ ਵਧੀਆ ਕਢਾਈ ਵਾਲੇ।
ਕਿੱਥੇ ਲੈ ਕੇ ਜਾਣਾ? ਲੈ ਦੇਖੋ ਕਿਹੜੀ ਗੱਲ ਤੂੰ? ਹਾਂਜੀ, ਤੇ ਕਿਸੇ ਨੇ ਕਿਹਾ ਹੋਣਾ ਕਿਉਂ?
ਮੇਰੀ ਕਿਸੇ ਨੇ ਨਹੀਂ ਕਿਹਾ ਮਾਂ, ਅਸੀਂ ਤਾਂ ਆਪ ਹੀ ਲੈਣ ਆਏ ਆ।
ਆ ਫੇਰ ਕੀ?
ਅਸੀਂ ਕਿ ਸਾਡੀ ਮਾਂ ਵਾ, ਅਸੀਂ ਆਪਦੀ ਮਾਂ ਰੋਲਣ ਨਹੀਂ ਦੇਣੀ।
ਉਹ ਦੇਵਾ ਮੇਰਾ ਸੋਲ
ਦੇਖੋ ਜੀ ਮਾਂ ਦੀ ਕੀ ਹਾਲਤ ਆ, ਦੇਖੋ ਕਿਵੇਂ।
ਲੈ ਮੇਰੀ ਸਾਰੀ ਉੱਥੇ ਗਠੜੀ ਪਈ ਨਾ ਕੋਈ ਗੱਲ।
ਓ ਵਾਹਿਗੁਰੂ ਸੱਚਾ ਪਾਤਸ਼ਾਹ।
ਇੱਧਰ ਆ ਜਾ। ਉਹ ਕੋਈ ਨਹੀਂ, ਇੱਥੇ ਠੀਕ ਆ, ਮੈਂ ਉੱਥੇ ਕੰਬਲ ਫੜਾ ਜਰਾ।
ਨਹੀਂ ਬੇਬੇ ਗੱਦੀ ਤੇ ਬਹਿ ਜਾ, ਨਹੀਂ ਗੱਦੇ ਤੇ ਬਹਿ ਜਾ ਥੋੜਾ ਦਰਸ਼ੋ।
ਉੱਥੇ ਮੇਰੇ ਭਾਂਡੇ ਪਏ ਆ, ਉੱਥੇ ਸੋਨੇ ਦੇ ਸਮਾਨ ਪਿਆ, ਨਾ ਕੋਈ ਗੱਲ ਨਾ ਬਾਤ।
ਉਹ ਲੈ ਲੈਨੇ ਆ, ਲੈ ਲੈਨੇ ਆ। ਚੱਲ ਕੋਈ ਨਾ, ਬਹਿ ਜਾ। ਨਹੀਂ ਦਰਸ਼ਨਾ।
ਤੇ ਕੰਬਲ ਤਾਂ ਜ਼ਰੂਰੀ ਰਹਿਣਾ।
ਢੋ ਲਾ ਕੇ ਬਹਿ ਜਾਓ, ਢੋ ਲਾ ਕੇ।
ਨਹੀਂ, ਢੋਲ ਲਾ ਕੇ ਨਹੀਂ ਰਹਿਣਾ।
ਹਾਂਜੀ ਭੈਣੇ, ਤੁਸੀਂ ਵੀਡੀਓ ਭੇਜੀ ਸਾਨੂੰ, ਸ਼ੁਕਰੀਆ ਭੈਣੇ ਬਹੁਤ ਬਹੁਤ। ਤੁਹਾਡਾ ਕੀ ਨਾਮ ਭੈਣੇ? ਇਕਬਾਲ ਕੌਰ। ਇਕਬਾਲ ਕੌਰ, ਬਹੁਤ ਬਹੁਤ ਸ਼ੁਕਰੀਆ ਤੇਰਾ। ਤੁਹਾਡੀ ਬਖਸ਼ੀ ਸੇਵਾ ਅੱਜ ਅਸੀਂ ਲੈ ਕੇ ਚੱਲੇ ਆ। ਪਹਿਲਾਂ ਵੀ ਮਾਤਾ ਬਾਰੇ ਸਾਨੂੰ ਕਾਫੀ ਲੋਕਾਂ ਨੇ ਦੱਸਿਆ ਸੀ, ਹਾਂ, ਤੇ ਪਰ ਅੱਜ ਸਾਡੇ ਭਾਗਾਂ 'ਚ ਸੇਵਾ ਲਿਖੀ ਸੀ ਮਾਂ ਦੀ, ਅਸੀਂ ਲੈ ਕੇ ਚੱਲੇ ਆ।
ਦੋ ਤਿੰਨ ਵਾਰੀ ਇਹਨਾਂ ਨੇ
ਤੇ ਉਹ ਮਾਂ ਦੇਖਦੇ ਹੀ ਹੋ ਤੁਸੀਂ ਵਿਚਾਰੀ,
ਖੜੀ ਸੀਗੀ ਬਾਹਰ ਮੰਦਰ ਦੇ, ਮੈਂ ਇਹਨੂੰ ਉਡੀਕ ਰਹੀ ਸੀ ਇਹਨਾਂ ਨੂੰ, ਮੈਂ ਕਿਹਾ ਪਤਾ ਨਹੀਂ।
ਪਤਾ ਨਹੀਂ ਕਿਹੜੇ ਕਰਮਾਂ ਦੀ ਸਾਂਝ ਆ ਸਾਡੀ ਤੇ ਉਹਦੀ, ਜਿਹੜੀ ਅੱਜ ਇਹ ਮਾਂ ਸਾਡੇ ਨਾਲ ਚੱਲੀ ਆ। 10 ਸਾਲ ਹੋ ਗਏ ਲੋਕ ਦੱਸਦੇ ਆ ਵੀ ਇੱਥੇ ਹੀ ਰਹਿੰਦੀ ਆ ਸੜਕ ਤੇ ਹੀ, ਹਨਾ। ਪਹਿਲਾਂ ਉਹ ਮੰਦਿਰ ਮੂਹਰੇ ਰਹਿੰਦੇ ਸੀ ਕਹਿੰਦੇ ਗੀਤਾ ਮਾਤਾ ਦੇ, ਹੁਣ ਇੱਥੇ 3-4 ਸਾਲਾਂ ਤੋਂ ਹੋ ਗਏ। ਐਸੇ ਚੰਗੀਆਂ ਰੂਹਾਂ ਜੈਸੀ ਮਾਤਾ ਦਰਸ਼ਨਾ ਕੌਰ ਆ, ਉਹ ਅੱਜ ਫੁੱਟਪਾਥਾਂ ਤੇ ਸੌਂਦੇ ਨੇ। ਪਰ ਅਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਿਓ ਵੀ ਅਸੀਂ ਇਸ ਮਾਂ ਦੀ ਸੇਵਾ ਕਰ ਸਕੀਏ। ਜੋ ਪਿਛਲੇ 10 ਸਾਲਾਂ ਤੋਂ ਇਸ ਮਾਂ ਨੇ ਦੁੱਖ ਭੋਗਿਆ, ਤਕਲੀਫ ਭੋਗੀ ਆ, ਉਹਨੂੰ ਅਸੀਂ ਤਿਣਕਾ ਮਾਤਰ ਵੀ ਘਟਾ ਸਕੀਏ। ਤੇ ਬਹੁਤ ਬਹੁਤ ਧੰਨਵਾਦ ਇਕਬਾਲ ਕੌਰ ਭੈਣ ਦਾ, ਜਿਹਨੇ ਉਸ ਵੱਲੀ ਨਿਗਾਹ ਨਾਲ ਉਸ ਮਾਂ ਵੱਲ ਦੇਖਿਆ, ਸਾਨੂੰ ਵੀਡੀਓ ਬਣਾ ਕੇ ਭੇਜੀ ਤਾਂ ਸਾਨੂੰ ਪਤਾ ਲੱਗਿਆ। ਤੇ ਧੰਨਵਾਦ ਸਾਡੀ ਟੀਮ ਦਾ ਸਾਰੀ ਦਾ, ਇਹ ਜਲੰਧਰ ਵਾਲੀ ਸਾਡੀ ਟੀਮ ਖੜੀ ਹੈ ਸਾਰੀ, ਤੇ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੇ ਹਮੇਸ਼ਾ ਸਾਡੇ ਨਾਲ ਖੜਦੇ ਨੇ। ਸਾਡੇ ਪਰਿਵਾਰ ਦੇ, ਸਾਡੀ ਟੀਮ ਦੇ ਮੈਂਬਰ ਜਿਹੜੇ ਸਾਡੇ ਨਾਲ ਸੇਵਾਵਾਂ ਕਰਾਉਂਦੇ ਨੇ, ਉਹ ਸਦਾ ਹੀ ਚੜ੍ਹਦੀ ਕਲਾ 'ਚ ਰਹਿਣ, ਖੁਸ਼ ਰਹਿਣ, ਤੰਦਰੁਸਤ ਰਹਿਣ। ਇਹੀ ਵਾਹਿਗੁਰੂ ਅੱਗੇ ਅਸੀਂ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।